ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਵਾਲ ਤੁਹਾਡੇ ਤੇ ਜਵਾਬ ਸਾਡੇ ਦੇ ਵਿੱਚ। ਬੜਾ ਸੋਹਣਾ ਕੁਐਸਚਨ ਪੁੱਛਿਆ ਕਿਸੇ ਨੇ। ਇਹ ਸਵਾਲ ਹਰ ਇੱਕ ਨੂੰ ਪੁੱਛਣਾ ਚਾਹੀਦਾ ਕਿ ਜਿਹੜੇ ਆਲਰੇਡੀ PORTUGAL ਦੇ ਵਿੱਚ ਬੈਠੇ ਆ, ਇਲੀਗਲ ਬੈਠੇ ਆ, ਪੁਲਾਂ ਥੱਲੇ ਸੁੱਤੇ ਆ, ਉਹ ਕੌਣ ਨੇ? ਉਹ ਕੌਣ ਨੇ? ਉਹ ਟੂਰਿਸਟ ਤੇ ਗਏ ਹੋਏ, ਡੋਂਕੀ ਮਾਰ ਕੇ ਗਏ ਹੋਏ ਜਾਂ ਸਟੂਡੈਂਟ ਵੀਜ਼ੇ ਤੇ ਗਏ ਹੋਏ ਉਹ ਲੋਕ ਨੇ ਜਿਨ੍ਹਾਂ ਨੂੰ ਉੱਥੇ ਕੋਈ ਓਨਰ ਨਹੀਂ ਕੰਮ ਦਿੰਦਾ, ਕਿਉਂਕਿ ਉੱਥੇ T R C ਹੋਣੀ ਬਹੁਤ ਜ਼ਰੂਰੀ ਆ ਜੇ ਤੁਸੀਂ ਲੀਗਲ ਤਰੀਕੇ ਨਾਲ ਆਪਣਾ ਕੰਮ ਕਰਨਾ। ਉਦੋਂ ਤੱਕ ਤੁਸੀਂ ਉੱਥੇ ਪੱਕੇ ਨਹੀਂ ਹੁੰਦੇ ਜਾਂ ਸੈਟਲ ਨਹੀਂ ਹੁੰਦੇ ਜਦੋਂ ਤੱਕ ਤੁਹਾਨੂੰ ਉੱਥੇ T R C ਮਿਲ ਨਹੀਂ ਜਾਂਦੀ। ਕਈ ਰਾਈਟਸ ਤੁਹਾਨੂੰ ਨਹੀਂ ਮਿਲਦੇ। ਅਸੀਂ ਜਿਹੜਾ ਹੈਗਾ ਉਹਨਾਂ ਦੀ ਜ਼ਿੰਮੇਵਾਰੀ ਤਾਂ ਨਹੀਂ ਚੱਕਦੇ ਕਿਉਂਕਿ ਅਸੀਂ ਲੀਗਲ ਕੰਮ ਇੰਡੀਆ ਤੋਂ ਹੀ ਕਰਦੇ ਹਾਂ। D one visa India ਤੋਂ ਹੀ ਲੈ ਕੇ ਇੱਕ ਗਵਰਨਮੈਂਟ ਤੋਂ ਜਦੋਂ ਦੂਜੀ ਗਵਰਨਮੈਂਟ ਤੱਕ ਲੈ ਕੇ ਜਾਂਦੇ ਆ, ਇੱਕ ਕੰਪਨੀ ਜ਼ਿੰਮੇਵਾਰੀ ਦਿੰਦੀ ਹੈ ਸਾਡੀ ਗਵਰਨਮੈਂਟ ਨੂੰ ਕਿ ਅਸੀਂ ਤੁਹਾਡੇ ਕੋਲੋਂ ਇੱਥੋਂ ਲੈ ਕੇ ਚੱਲੇ ਆ, ਇਹਨਾਂ ਨੂੰ ਕੰਮ ਵੀ ਦੇਵਾਂਗੇ, ਇਹਨਾਂ ਨੂੰ ਸੈਲਰੀ ਵੀ ਦੇਵਾਂਗੇ। ਜੇ ਉਹ ਅੱਠ ਸੌ ਵੀਹ ਯੂਰੋ ਤੋਂ ਘੱਟ ਸੈਲਰੀ ਦਿੰਦੇ ਆ ਤਾਂ ਕੱਲ੍ਹ ਨੂੰ ਉਹ ਸਾਨੂੰ ਅਸੀਂ ਉਹਨਾਂ ਨੂੰ ਕਲੇਮ ਕਰ ਸਕਦੇ ਆ। ਉੱਥੇ ਹਿਊਮਨ ਟ੍ਰੈਫਿਕਿੰਗ ਦੇ ਤਹਿਤ ਜਿਹੜਾ ਕਾਨੂੰਨ ਬਣਿਆ ਹੋਇਆ, ਉਹਦੇ ਵਿੱਚ ਲੇਬਰ ਲਾਅ ਬਣਿਆ ਹੋਇਆ, ਉਹ 'ਚ ਮਿਨੀਮਮ ਸੈਲਰੀ ਅੱਠ ਸੌ ਵੀਹ ਯੂਰੋ ਆ। ਜੇ ਉਸ ਤੋਂ ਘੱਟ ਕੋਈ ਕੰਪਨੀ ਦਿੰਦੀ ਆ, ਅਸੀਂ ਉਹਨੂੰ ਫੜ ਸਕਦੇ ਆ। ਜੇ ਹੁਣ ਅਸੀਂ ਕਿਸੇ ਨੂੰ ਕੰਮ ਤੇ ਲਵਾਤਾ, ਫਲ ਮੰਨ ਲਓ ਉਹਦੇ ਕੋਲੋਂ ਅਸੀਂ ਦੋ ਰੁਪਈਏ ਚਾਰ ਰੁਪਈਏ ਲੈ ਲਏ, ਕੱਲ੍ਹ ਨੂੰ ਉਹਨੂੰ ਕੰਮ ਤੇ ਲਵਾ ਲਿਆ, ਕੰਪਨੀ ਨੇ ਕੱਢਤਾ, ਅਸੀਂ ਕਿਸੇ ਨੂੰ ਕੀ ਕਵਾਂਗੇ? ਕਹਿੰਦਾ ਕਿਹਦੀ ਮਾਂ ਨੂੰ ਮਾਸੀ ਆਖਾਂਗੇ। ਸੋ ਅਸੀਂ ਇਹ ਚੀਜ਼ਾਂ 'ਚ ਨਹੀਂ ਪੈਂਦੇ। ਅਸੀਂ ਇੱਕ ਨੰਬਰ ਦਾ ਕੰਮ ਕਰਦੇ ਹਾਂ, ਲੀਗਲ ਕਰਦੇ ਹਾਂ ਤੇ ਸਾਡਾ ਕੰਪਨੀ ਨਾਲ ਵੀ ਕੰਟਰੈਕਟ ਹੁੰਦਾ, ਸਾਡਾ ਕਲਾਇੰਟ ਨਾਲ ਵੀ ਹੁੰਦਾ। ਅਸੀਂ ਮੀਡੀਓਕਰ ਹੁੰਦੇ ਹਾਂ, ਨਾ ਅਸੀਂ ਆਪਣਾ ਕਲਾਇੰਟ ਖਰਾਬ ਕਰਦੇ ਹਾਂ, ਨਾ ਅਸੀਂ ਕੰਪਨੀ ਖਰਾਬ ਕਰਦੇ ਹਾਂ। ਸੋ ਇਹ ਬਹੁਤ ਜ਼ਿੰਮੇਵਾਰੀ ਵਾਲਾ ਕੰਮ ਆ, ਇਹ ਮਜ਼ਾਕ ਵਾਲਾ ਕੰਮ ਨਹੀਂ ਕਿ ਜਿਹਨੂੰ ਮਰਜ਼ੀ ਚੱਕ ਕੇ ਕੰਮ ਤੇ ਲਾ ਦਿਓ। ਬਹੁਤ ਜ਼ਿੰਮੇਵਾਰੀ ਵਾਲਾ, ਸ਼ਾਇਦ ਇਹ ਗੱਲਾਂ ਦੇ ਵਿੱਚ ਬਹੁਤ ਸੌਖਾ ਲੱਗਦਾ, ਪਰ ਜਦੋਂ ਤੁਸੀਂ ਇੱਕ ਮੀਡੀਓਕਰ ਬਣ ਜਾਂਦੇ ਹੋ, ਤੁਹਾਡੀ ਰਿਸਪੌਂਸਿਬਿਲਟੀ ਹੁੰਦੀ ਆ। ਸੋ Seven Seas ਇਸ ਰਿਸਪੌਂਸਿਬਿਲਟੀ ਕਾਫੀ ਸਮੇਂ ਤੋਂ ਨਿਭਾਉਂਦਾ ਆ ਰਿਹਾ। ਸਤਾਰਾਂ ਸਾਲ ਦੀ ਮੇਰੀ ਮਿਹਨਤ ਆ। ਮੈਂ ਇਹਨੂੰ ਆਪਣੀ ਰਿਸਪੈਕਟ ਨੂੰ ਕਿਸੇ ਲੈਵਲ ਤੇ ਜਾ ਕੇ ਖਰਾਬ ਨਹੀਂ ਕਰਨਾ ਚਾਹੁੰਦਾ। ਮੈਂ ਲੀਗਲ ਤਰੀਕੇ ਨਾਲ ਇੱਕ ਗਵਰਨਮੈਂਟ ਤੋਂ ਦੂਜੀ ਗਵਰਨਮੈਂਟ ਤੋਂ ਪਰਮਿਸ਼ਨ ਲੈ ਕੇ ਫੇਰ ਹੀ ਆਪਣੇ ਕਲਾਇੰਟ ਨੂੰ ਭੇਜਦਾ। ਧੰਨਵਾਦ।